ਜਿੰਨਾਂ ਦੇ ਵੀ ਸ਼ੂਗਰ ਕਰਕੇ ਸਰੀਰ ਦੇ ਵਿੱਚ ਕਮਜ਼ੋਰੀ ਆ ਗਈ ਜਾਂ ਤੁਹਾਡਾ ਸ਼ੂਗਰ ਘਟਣ ਦਾ ਨਾਂ ਨਹੀਂ ਲੈਂਦਾ ਹੈਗਾ, ਉਹਨਾਂ ਵਾਸਤੇ ਅਚਾਰ ਤਿਆਰ ਕਰਤਾ। ਜੇ ਤੁਸੀਂ ਹਫਤਾ ਦਸ ਦਿਨ ਖਾ ਲਿਆ, ਜਿਹੜਾ ਤੁਹਾਡਾ ਸ਼ੂਗਰ ਹੈ ਜੀ ਨਾਰਮਲ ਹੋ ਜਾਊਗਾ। ਤੁਸੀਂ ਕਰਨਾ ਕੀ ਹੈ ਜੀ, ਪਾਈਆ ਮੇਥੀ ਦਾਣਾ ਲੈ ਲਿਓ। ਉਦੋਂ ਬਾਅਦ ਇਹਦੇ ਵਿੱਚ ਜਿਹੜਾ ਮਿੱਟੀ ਘੱਟਾ ਹੋਊਗਾ ਤੁਸੀਂ ਕੱਢ ਲਿਓ। ਇਹਨੂੰ ਤੁਸੀਂ ਸਾਫ਼ ਪਾਣੀ ਦੇ ਨਾਲ ਚੰਗੇ ਤਰੀਕੇ ਦੇ ਨਾਲ ਧੋ ਲਿਓ ਜੀ। ਧੋਣ ਤੋਂ ਬਾਅਦ ਜੀ ਤੁਸੀਂ ਇਹਨੂੰ ਓਵਰਨਾਈਟ ਢੱਕ ਕੇ ਰੱਖ ਦਿਓ। ਅਗਲੇ ਦਿਨ ਜਿਹੜਾ ਇਹਦਾ ਪਾਣੀ ਹੋਊਗਾ ਸਾਰਾ ਬਾਹਰ ਕੱਢ ਦਿਓ ਜੀ। ਉਦੋਂ ਬਾਅਦ ਤੁਸੀਂ ਇੱਕ ਕੜਛੀ ਸਰੋਂ ਦੇ ਤੇਲ ਦੀ ਲੈਣੀ ਹੈ, ਇਹਨੂੰ ਤੁਸੀਂ ਗਰਮ ਕਰ ਲਿਓ। ਗਰਮ ਕਰਨ ਤੋਂ ਬਾਅਦ ਜਿਹੜਾ ਆਪਾਂ ਨੇ ਮੇਥੀ ਦਾਣਾ ਭਿਆ ਤੀ ਜੀ, ਇਹ ਤੁਸੀਂ ਤੇਲ ਦੇ ਵਿੱਚ ਪਾ ਕੇ ਇਹਨੂੰ ਚਾਰ ਪੰਜ ਮਿੰਟ ਪਕਾਉਣਾ ਸਲੋ ਗੈਸ ਤੇ। ਉਦੋਂ ਬਾਅਦ ਜੀ ਤੁਸੀਂ ਇਹਦੇ ਵਿੱਚ ਇੱਕ ਚਮਚਾ ਪਾਣਾ ਸੌਂਫ ਦਾ। ਸੌਂਫ ਤੋਂ ਬਾਅਦ ਜੀ ਤੁਸੀਂ ਇੱਕ ਚਮਚਾ ਪਾ ਲਿਆ ਇਹਦੇ ਵਿੱਚ ਕਲੌਂਜੀ ਦਾ ਤੇ ਇੱਕ ਚਮਚਾ ਤੁਸੀਂ ਪਾਣਾ ਇਹਦੇ ਵਿੱਚ ਤੁਸੀਂ ਰਾਈ ਦਾ ਜੀ। ਇਹ ਤਿੰਨੇ ਚੀਜ਼ਾਂ ਨੂੰ ਤੁਸੀਂ ਚੰਗੇ ਤਰੀਕੇ ਦੇ ਨਾਲ ਪਕਾ ਲਿਓ ਚਾਰ ਪੰਜ ਮਿੰਟ ਜੀ। ਉਦੋਂ ਬਾਅਦ ਇਹਦੇ ਵਿੱਚ ਮਸਾਲੇ ਪਾਵਾਂਗੇ। ਇੱਕ ਚਮਚਾ ਤੁਸੀਂ ਪਾਣਾ ਹਲਦੀ ਦਾ ਜੀ ਤੇ ਇੱਕ ਚਮਚਾ ਤੁਸੀਂ ਪਾਣਾ ਨਮਕ ਦਾ ਤੇ ਅੱਧਾ ਚਮਚਾ ਤੁਸੀਂ ਪਾਣਾ ਇਹਦੇ ਵਿੱਚ ਮਿਰਚਾਂ ਦਾ ਜੀ। ਇਹ ਮਸਾਲਿਆਂ ਨੂੰ ਵੀ ਤੁਸੀਂ ਚਾਰ ਪੰਜ ਮਿੰਟ ਚੰਗੇ ਤਰੀਕੇ ਦੇ ਨਾਲ ਪਕਾ ਲਿਓ। ਪਕਾਉਣ ਤੋਂ ਬਾਅਦ ਜੀ ਗੈਸ ਬੰਦ ਕਰਕੇ ਇਹਨੂੰ ਤੁਸੀਂ ਠੰਡਾ ਕਰ ਲਿਓ। ਠੰਡਾ ਕਰਕੇ ਜਾਂ ਤਾਂ ਤੁਸੀਂ ਕਿਸੇ ਕੱਚ ਦੇ ਜਾਰ 'ਚ ਕੱਢ ਲਿਓ ਜਾਂ ਕਿਸੇ ਚੀਨੀ ਦੇ ਭਾਂਡੇ 'ਚ ਕੱਢ ਲਿਓ। ਉਦੋਂ ਬਾਅਦ ਤੁਸੀਂ ਇਹ ਜਿਹੜਾ ਸ਼ੂਗਰ ਦਾ ਮਰੀਜ਼ ਹੈ ਜੀ, ਉਹਨੂੰ ਅੱਧਾ ਚਮਚਾ ਸਵੇਰੇ ਰੋਟੀ ਨਾਲ ਤੇ ਅੱਧਾ ਚਮਚਾ ਤੁਸੀਂ ਸ਼ਾਮ ਨੂੰ, ਤੁਸੀਂ ਦੇਖੋਗੇ ਹਫ਼ਤੇ ਦਸ ਦਿਨਾਂ ਦੇ ਵਿੱਚ ਜਿਹੜਾ ਸ਼ੂਗਰ ਹੈ ਉਹਦਾ ਨਾਰਮਲ ਹੋਣਾ ਸਟਾਰਟ ਹੋ ਜੂਗਾ। ਜਾਂ ਤੁਹਾਡੇ ਜੋੜਾਂ ਦੇ ਵਿੱਚ ਦਰਦ ਹੈ ਜਾਂ ਤੁਹਾਡੇ ਕਿਤੇ ਵੀ ਸਰੀਰ ਦੇ ਵਿੱਚ ਦਰਦ ਹੈ, ਇਹ ਤੁਸੀਂ ਵੀ ਖਾ ਸਕਦੇ ਹੋ ਤੇ ਵੀਡੀਓ ਸ਼ੇਅਰ ਕਰ ਦਿਓ ਤਾਂ ਕਿ ਇਹ ਸਾਰਿਆਂ ਦੇ ਕੰਮ ਆ ਜੇ ਜੀ।